ਆਹ ਜੀ ਇਹਦੇ ਕੰਨ ਗੁਲਾਬੀ ਨੇ।
ਠੀਕ ਹੈ ਜੀ।
ਆਹ ਜੀ ਇਹਦੇ ਚਮੜੀ 'ਚ ਗੁਲਾਬੀ ਭੜਕ ਮਾਰਦੀ ਆ।
ਠੀਕ ਹੈ ਜੀ।
ਇਹ ਜਿਹੜੇ ਰੰਗ ਨੇ ਵੀਰ ਜੀ, ਇਹ ਤਾਂ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਨੇ। ਬਾਲ ਦਿਖਾਉਂਦੀ ਹੁੰਦੀ ਆ, ਰਾਜੂ ਥਾਪੀਆਂ ਮਾਰੀ ਜਾਂਦਾ, 1.5 ਲੱਖ ਦੀ ਆ, ਬੋਲ ਕੀ ਲੈਣਾ?
ਅੱਛਾ ਜੀ।
ਬੰਨ੍ਹ ਕੇ ਕੜਾਹ ਤੋਰ ਦਿੰਦਾ, ਭਾਵੇਂ ਜਾਂਦੀ ਰੰਡੀ ਹੋ ਜੇ। ਬੰਦਾ ਲੱਖ 1.5 ਲੱਖ ਬੱਕਰੀ ਤੇ ਲਾਉਂਦਾ, ਮੈਂ ਤਾਂ ਉਸ ਬੰਦੇ ਨੂੰ ਮੂਰਖ ਸਮਝਦਾ।
ਅੱਛਾ ਜੀ, ਮਤਲਬ ਜਿਹੜੇ ਹੁਣ ਇੰਨਾ ਇੰਨਾ ਮਤਲਬ ਮੁੱਲ ਲੱਗਦਾ ਆ।
ਹਾਂਜੀ।
ਇਹ ਮਤਲਬ ਤੁਹਾਡੇ ਹਿਸਾਬ ਨਾਲ ਕੀ ਇੰਨਾ ਮੁੱਲ ਨਹੀਂ ਹੋਣਾ ਚਾਹੀਦਾ?
ਇੰਨਾ ਮੁੱਲ ਨਹੀਂ ਹੋਣਾ ਚਾਹੀਦਾ।
ਜੀ।
ਉਹ ਕਿਉਂ ਨਹੀਂ ਹੋਣਾ ਚਾਹੀਦਾ ਗੁਰੂ ਦੇ ਪਿਆਰੇ? ਕਬੀਰ ਸਾਹਿਬ ਨੇ ਆਖਿਆ, ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਏ, ਜਬ ਦਿਲ ਖੋਜਾ ਆਪਣਾ, ਮੁਝਸੇ ਬੁਰਾ ਨਾ ਕੋਏ।
ਹਾਂਜੀ, ਸਵਾਗਤ ਆ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ।
ਹਾਂਜੀ।
ਮੇਰੇ ਵੱਲੋਂ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜਿੰਨੇ ਵੀ ਦੇਖ ਰਹੇ ਨੇ। ਤੇ ਅੱਜ ਸਾਡੇ ਨਾਲ ਨੇ ਬਾਬਾ ਸੁਖਵਿੰਦਰ ਸਿੰਘ ਜੀ, ਬੱਕਰੀ ਪਾਲਕ ਨੇ। ਤੇ ਇਹਨਾਂ ਨਾਲ ਅੱਜ ਆਪਾਂ ਥੋੜ੍ਹੀਆਂ ਬਹੁਤੀਆਂ ਗੱਲਾਂ ਕਰਾਂਗੇ, ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗੱਲਾਂ ਬਾਤਾਂ ਸਾਰੀਆਂ, ਕੁਝ ਕੁ ਬੱਕਰੀਆਂ ਬਾਰੇ ਤੇ ਬਾਕੀ ਬਾਬਾ ਜੀ ਦੀ ਜ਼ਿੰਦਗੀ ਦੇ ਜੋ ਜੋ ਵੀ ਤਜਰਬੇ ਆ ਹਨਾ, ਜੋ ਜੋ ਵੀ ਇਹਨਾਂ ਦਾ ਮਨ ਦੀਆਂ ਗੱਲਾਂ ਨੇ, ਜੋ ਇਹ ਸਾਂਝੀਆਂ ਕਰਨਾ ਚਾਹੁੰਦੇ ਸਾਡੇ ਨਾਲ, ਉਹ ਤੁਹਾਡੇ ਤੱਕ ਆਪਾਂ ਪਹੁੰਚਾਵਾਂਗੇ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਮੇਰੇ ਭਰਾ ਸਾਰੇ, ਤੇ ਜੇ ਚੰਗੀ ਲੱਗੀ ਤਾਂ ਆਪਣੇ ਵੀਰ ਭਰਾਵਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਬਾਬਾ ਜੀ, ਜ਼ਿੰਦਗੀ ਕਿਵੇਂ ਚੱਲ ਰਹੀ ਹੈ ਜੀ ਆਪਣੀ?
ਜ਼ਿੰਦਗੀ ਵਾਹਿਗੁਰੂ ਅਕਾਲ ਪੁਰਖ ਦੇ ਸਹਾਰੇ ਬਹੁਤ ਵਧੀਆ ਚੱਲ ਰਹੀ ਆ।
ਜੀ। ਤੇ ਆਪਾਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਜੀ ਬੱਕਰੀ?
ਮੈਨੂੰ ਜੀ ਘੱਟੋ ਘੱਟ 20-25 ਸਾਲ ਹੋ ਗਏ। ਪਹਿਲਾਂ ਮੈਂ ਪੜ੍ਹਦਾ ਸੀ, ਸਨ 85 ਦੇ ਵਿੱਚ ਮੈਟ੍ਰਿਕ ਕੀਤੀ।
ਜੀ।
ਉਸ ਤੋਂ ਉਪਰੰਤ ਜਿਹੜੇ ਪੇਰੈਂਟਸ ਸੀ ਬਹੁਤ ਗਰੀਬ ਸੀਗੇ।
ਜੀ।
ਮੈਂ ਕੋਈ ਮਤਲਬ ਜੋਬ ਨਹੀਂ ਕਰ ਸਕਿਆ, ਪਰ ਜ਼ਿੰਦਗੀ ਦੇ ਵਿੱਚ ਇੱਕ ਜੋਬ ਕਰਨ ਦਾ ਮੌਕਾ ਵੀ ਮਿਲਿਆ ਸੀ, ਜਦੋਂ ਕਿ ਮੈਂ ਡਾਇਰੈਕਟ ਪੀਏਪੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੁੰਦਾ ਸੀ।
ਜੀ। ਜੀ।
ਤੇ ਉਹ ਜੋਬ ਮੈਂ ਇਸ ਕਰਕੇ ਨਹੀਂ ਲਈ, ਜਿਹੜੇ ਮੇਰੇ ਵਿਚਾਰ ਸੀ ਬਹੁਤ ਧਾਰਮਿਕ ਸੀਗੇ। ਮੈਂ ਕਿਸੇ ਨੂੰ ਵੀ ਮਤਲਬ ਅੱਤਿਆਚਾਰ ਜਾਂ ਕੁੱਟ ਨਹੀਂ ਸਕਦਾ ਸੀਗਾ।
ਠੀਕ ਹੈ ਜੀ। ਅੱਛਾ ਜੀ।
ਤੇ ਇਸ ਕਰਕੇ ਪਰਿਵਾਰ ਦੀ ਸੇਵਾ ਕਰਨ ਦਾ ਮੌਕਾ ਲਿਖਿਆ ਹੋਇਆ ਸੀ ਕਰਮਾਂ ਦੇ ਵਿੱਚ ਵੀ ਤੁਸੀਂ ਇਹਨਾਂ ਦੀ ਸੇਵਾ ਕਰਕੇ ਹੀ ਪ੍ਰਸ਼ਾਦਾ ਛਕਣਾ।
ਜੀ। ਜੀ।
ਸੋ ਅਸੀਂ ਹੁਣ ਇਹਨਾਂ ਦੀ ਸੇਵਾ ਕਰਦੇ ਹਾਂ ਜੀ। ਇਹ ਪਸ਼ੂ ਰੱਖੇ ਹੋਏ ਨੇ ਸਾਡੇ ਤੇ ਬੜਾ ਸੋਹਣਾ ਗੁਜ਼ਾਰਾ ਹੋ ਰਿਹਾ, ਜੇ ਇਨਸਾਨ ਸਹੀ ਤਰੀਕੇ ਨਾਲ ਆਪਣੇ ਕਾਰੋਬਾਰ ਨੂੰ ਚਲਾਵੇ।
ਜੀ। ਤੇ ਮੈਂ ਨਾ ਥੋੜਾ, ਤੁਸੀਂ ਗੱਲ ਕੀਤੀ ਹੈ ਪੰਜਾਬ ਪੁਲਿਸ ਦੀ ਨੌਕਰੀ ਦੀ, ਹਨਾ?
ਹਾਂਜੀ।
ਤੇ ਇਹ ਕਿੰਨੇ ਸੰਨ ਦੀ ਗੱਲ ਹੈ ਜੀ ਇਹ?
ਇਹ ਸਨ 85 ਦੀ ਆ ਜੀ। ਸਨ 85 ਦੇ ਵਿੱਚ ਜਦੋਂ ਮੈਂ ਮੈਟ੍ਰਿਕ ਕਰਕੇ ਹਟਿਆ, ਉਦੋਂ ਮੇਰੇ ਤਾਇਆ ਜੀ ਸੈਂਟਰ ਐਕਸਾਈਜ਼ ਇਨਕਮ ਟੈਕਸ ਪੰਜਾਬ 'ਚ ਵੱਡੇ ਅਫੀਸਰ ਸੀ, ਬਾਰਡਰ ਤੇ ਜਿੱਥੋਂ ਸੋਨਾ ਸਮਗਲਰ ਹੁੰਦਾ।
ਜਦੋਂ ਜੀ। ਜੀ।
ਉਹਨਾਂ ਨੇ ਮੈਨੂੰ ਮਤਲਬ ਇਹ ਡਿਊਟੀ ਦੇ ਵਾਸਤੇ ਮਤਲਬ ਮਜਬੂਰ ਕਰਦੇ ਵੀ ਕਹਿੰਦੇ ਵੀ ਲੋਕ ਇੰਨੇ ਪੈਸੇ ਚੱਕੀ ਫਿਰਦੇ ਆ, ਵੀ ਤੁਸੀਂ, ਮੈਂ ਤੁਹਾਨੂੰ ਦੋ ਵਾਰੀ ਆ ਕੇ ਘਰੇ ਕਿਹਾ ਤੁਸੀਂ ਸਰਵਿਸ ਲਓ।
ਜੀ।
ਮੈਂ ਉਹ ਜਦ ਤੀਸਰੀ ਵਾਰੀ ਆਪਣੇ ਘਰੇ ਉਹ ਮਤਲਬ ਸਿਕਿਉਰਿਟੀ ਦੇ ਨਾਲ ਪਹੁੰਚੇ, ਮੈਂ ਉਹਨਾਂ ਨੂੰ ਦੱਸਿਆ ਕਿ ਤਾਇਆ ਜੀ ਮੈਂ ਸਰਵਿਸ ਨਹੀਂ ਕਰਨੀ।
ਵੀ ਮੈਂ ਆਪਣੀਆਂ ਅੱਖਾਂ ਦੇ ਨਾਲ ਕੋਈ ਇਹੋ ਜਿਹਾ ਕਾਂਡ ਦੇਖ ਚੁੱਕਿਆ ਹੈ ਪੰਜਾਬ ਪੁਲਿਸ ਦਾ।
ਜੀ।
ਬਈ ਇਹਨਾਂ ਨੇ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ ਵੀ ਜੇ ਹੁਣ ਦੇਖੋ ਮੈਨੂੰ ਤੁਸੀਂ ਧੱਕੇ ਨਾਲ ਭਰਤੀ ਕਰਵਾਉਣਾ ਚਾਹੁੰਦੇ ਹੋ, ਮੈਂ ਹੋ ਜਾਂਦਾ, ਪਰ ਮੈਂ ਇਹ ਅੱਤਿਆਚਾਰ ਜਾਂ ਜ਼ੁਲਮ ਕਿਤੇ ਦੇਖ ਨਹੀਂ ਸਕਦਾ ਵੀ ਫਾਇਦਾ ਕੁਛ ਨਹੀਂ ਨਿਕਲਣਾ, ਐਵੇਂ ਤੁਹਾਡੀ ਪੱਗ ਤੇ ਦਾਗ ਲੱਗੂਗਾ।
ਜੀ। ਹਾਂਜੀ। ਜੀ। ਜੀ।
ਫਿਰ ਮੇਰੇ ਤਾਇਆ ਜੀ ਨੇ ਮੈਨੂੰ ਇਹ ਨੌਕਰੀ ਤੋਂ ਇਨਕਾਰ ਕਰ ਦਿੱਤਾ ਵੀ ਤੁਸੀਂ ਰਹਿਣ ਦਿਓ ਨੌਕਰੀ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਬੱਕਰੀਆਂ ਚਾਰਨ ਲੱਗਿਆ ਜੀ।
ਤੁਸੀਂ 85 ਸਾਲ ਦੀ ਗੱਲ ਕੀਤੀ ਆ, ਉਸ ਟਾਈਮ ਸ਼ਾਇਦ ਮਾਹੌਲ ਹੀ ਕੁਝ ਇੱਦਾਂ ਦਾ ਚੱਲ ਰਿਹਾ ਸੀ, ਹੈ ਨਾ ਜੀ?
ਹਾਂਜੀ, ਮਾਹੌਲ ਉਸ ਮਾਹੌਲ ਤੇ ਹੀ ਮੈਂ ਵਿਸਾ ਦਿੱਤਾ ਨਾ। ਹੁਣ ਮੈਂ ਉਸ ਪੁਲਿਸ ਮੁਲਾਜ਼ਮ ਦਾ ਨਾਂ ਨਹੀਂ ਲੈਣਾ ਚਾਹੁੰਦਾ ਜੋ ਕਿ ਸਾਡੇ ਪੰਜਾਬ ਦੇ ਵਿੱਚ ਮਸ਼ਹੂਰ ਸੀ।
ਜੀ। ਜੀ।
ਉਹ ਨਜਾਇਜ਼ ਮਤਲਬ ਲੋਕਾਂ ਨੂੰ ਉਹਨੇ ਬਹੁਤ ਪੁਲਿਸ ਮੁਕਾਬਲੇ ਬਣਾਏ ਨੇ। ਚਲੋ ਜੋ ਕੋਈ ਦੋਸ਼ੀ ਸੀ ਉਸ ਨੂੰ ਤਾਂ ਸਜ਼ਾ ਮਿਲਣੀ ਚਾਹੀਦੀ ਸੀ।
ਜੀ।
ਜੇ ਹੁਣ ਕੋਈ ਘਰ ਇਹੋ ਜਿਹਾ ਬੱਚਾ ਮਿਲਣ ਆ ਗਿਆ ਜੀ, ਉਹਨੂੰ ਉਹ ਚੁੱਕ ਲਿਆ ਤੇ ਚੁੱਕ ਕੇ ਲਿਆ ਕੇ ਉਹਨੂੰ ਸਾਹਮਣੇ ਕਿਹਾ ਭੱਜ, ਤੇ ਉਹਦੇ ਨਾਬਾਲਗ ਬੱਚੇ ਤੇ ਗੋਲੀ ਮਾਰ ਦੇਣੀ।
ਜੀ। ਇਹ ਤੁਸੀਂ ਆਪਣੀ ਅੱਖੀਂ ਦੇਖਿਆ?
ਇਹ ਘਟਨਾ ਮੈਂ ਆਪਣੇ ਅੱਖੀਂ ਸਾਡੇ ਜੋ ਬੰਦਰਗਾਹ ਬਣੀ ਆ ਉੱਥੇ ਵੇਖੀ ਆ ਜੀ।
ਜੀ। ਤੇ ਇੱਕ ਬਾਬਾ ਜੀ ਦਾ ਪਿੰਡ ਹੈਗਾ ਘੁੰਗਰਾਣਾ, ਘੁੰਗਰਾਣਾ ਪਿੰਡ ਆ।
ਹਾਂ, ਘੁੰਗਰਾਣਾ ਪਿੰਡ ਆ ਜੀ ਮੇਰਾ।
ਤੇ ਇਸ ਟਾਈਮ ਆਪਾਂ ਆਹ ਕਿਹੜੇ ਜਗ੍ਹਾ ਤੇ ਬੈਠੇ ਆ?
ਇਹ ਇਸ ਵਕਤ ਅਸੀਂ ਗੋਪਾਲਪੁਰ ਰੋਡ ਦੇ ਉੱਤੇ ਬੈਠੇ ਆ ਜੀ।
ਜੀ।
ਆਹ ਔਰਗਨ ਸਕੂਲ ਆ ਬੱਚਿਆਂ ਦਾ, ਤੇ ਆਹ ਸਾਡੇ ਸਾਹਮਣੇ ਕੋਠੀ ਆ ਇਹਨਾਂ ਦੀ, ਮਤਲਬ ਜ਼ਿਮੀਂਦਾਰ ਭਰਾਵਾਂ ਦੀ।
ਠੀਕ ਆ। ਜੀ।
ਹਾਂ, ਇਹ ਸਾਡਾ ਏਰੀਆ, ਅਸੀਂ ਇੱਥੇ ਹੀ ਪਸ਼ੂ ਚਾਰਦੇ ਰਹਿੰਦੇ ਆ।
ਠੀਕ ਆ। ਇਸ ਟਾਈਮ ਨਾ ਬਾਬਾ ਜੀ ਹੁਣੀ ਪਸ਼ੂ ਚਾਰਨ ਆਏ ਹੋਏ ਆ ਤੇ ਆ ਮਗਰ ਆ ਸਕੂਲ ਆ ਬਾਈ। ਤੇ ਇਹਨੂੰ ਲੱਭਦੇ ਲੱਭਦੇ ਘੱਟੋ ਘੱਟ ਸਾਨੂੰ ਘੰਟਾ ਲੱਗ ਗਿਆ ਸੀ ਆਹ ਜਗ੍ਹਾ ਲੱਭਦੇ ਲੱਭਦੇ। ਤੇ ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਬੱਕਰੀਆਂ ਦੀ, ਤੇ ਇਹਦੇ ਨਾਲ ਮਤਲਬ ਵਧੀਆ ਗੁਜ਼ਾਰਾ ਚੱਲ ਰਿਹਾ ਜੀ?
ਹਾਂਜੀ, ਦੇਖੋ ਜਦੋਂ ਸਾਡਾ ਅਧਿਆਪਕ ਹੁੰਦਾ ਸੀ ਇੱਕ ਸ਼ਰਮਾ ਜੀ,
ਜੀ।
ਕੋਈ ਵੀ ਇਨਸਾਨ ਆ ਜਿਹਨੇ ਆਪਣੀ ਲਾਈਫ ਦੇ ਵਿੱਚ ਆਪਣੇ ਜੀਵਨ ਨੂੰ ਸਟੈਂਡ ਕਰਨਾ,
ਹੂੰ। ਜੀ।
ਸਾਡਾ ਅਧਿਆਪਕ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਕੋਈ ਵੀ ਕੰਮ ਕਰਿਓ, ਦੇਖਿਓ ਮੇਰਾ ਕਿਸੇ ਨੇ ਬਣਾਇਆ ਚੋਰ ਬਣਨਾ, ਕਿਸੇ ਨੇ ਸਾਧ ਬਣਨਾ, ਕਿਸੇ ਨੇ ਭਗਤ ਬਣਨਾ, ਵੀ ਆਪਣੀ ਇਨਕਮ ਤੇ ਥੋੜ੍ਹਾ ਜਿਹਾ ਕੰਟਰੋਲ ਕਰਿਓ।
ਹੂੰ।
ਜੇ 200 ਰੁਪਇਆ ਦਿਹਾੜੀ ਕਮਾਉਂਦੇ ਹੋ ਤਾਂ ਹੱਥ ਕੁੱਟ ਕੇ 150 ਰੁਪਇਆ ਕਿਸੇ ਖੱਲ ਦੇ ਵਿੱਚ ਐਸੀ ਜਗ੍ਹਾ ਤੇ ਰੱਖ ਦਿਓ ਕਿ ਤੁਹਾਡੇ ਔਖੇ ਵੇਲੇ ਕੰਮ ਆਊਗਾ।
ਜੀ।
ਇਹ ਜਿਹੜਾ ਬੱਕਰੀਆਂ ਦਾ ਕੰਮ ਆ ਗੁਰੂ ਕੇ ਪਿਆਰਿਓ, ਸਾਡੇ ਹੁਣ ਬੱਕਰੀਆਂ ਵਾਲੇ ਵਿੱਚ ਫੇਲ ਕਿਉਂ ਨੇ?
ਠੀਕ। ਜੀ। ਹਾਂਜੀ।
ਉਹ ਮੇਰੇ ਭਰਾਵਾਂ ਨੂੰ ਨਜਾਇਜ਼ ਖਰਚੇ ਲੱਗੇ ਹੋਏ ਨੇ,
ਠੀਕ ਆ ਜੀ।
ਔਰ ਨਜਾਇਜ਼ ਖਰਚਾ ਕਰਨਾ, ਆਪਣੀ ਇਨਕਮ ਦੇਖਣੀ ਨਹੀਂ, ਆਪਣੇ ਪਸ਼ੂਆਂ ਨੂੰ ਨਹੀਂ ਦੇਖਣਾ ਵੀ ਕਿੰਨੇ ਕੁ ਪਸ਼ੂ ਨੇ, ਇਸੇ ਕਰਕੇ ਉਹ ਲੋਕ ਫੇਲ ਨੇ।
ਜੀ। ਜੀ। ਅੱਛਾ ਜੀ।
ਇੱਕ ਪੁਆਇੰਟ।
ਜੀ।
ਦੂਸਰਾ ਪੁਆਇੰਟ ਜਿਹੜਾ ਸਭ ਤੋਂ ਵੱਡਾ ਆ, ਜਿਹੜਾ ਸਾਡੇ ਮੰਡੀਆਂ ਦੇ ਵਿੱਚ ਪ੍ਰੋਗਰਾਮ ਚੱਲ ਰਿਹਾ ਆ, ਬਾਈ ਰਾਜੂ ਦਿੜਬੇ ਵਾਲਾ ਕਮੈਂਟ ਕਰਦਾ ਹੁੰਦਾ ਆ, ਲੱਖ ਦੀ ਬੱਕਰੀ ਆ, 1.5 ਲੱਖ ਦੀ ਬੱਕਰੀ ਆ, ਮੇਰਾ ਢਿੱਡ ਹੱਸਦਾ ਹੁੰਦਾ।
ਜੀ। ਹਾਂਜੀ। ਜੀ।
ਬੱਕਰੀ ਤਾਂ ਗੁਰੂ ਦੇ ਪਿਆਰਿਓ ਬੱਕਰੀ ਹੋਈ ਆ, ਪਰ ਜਿਹੜਾ ਬੰਦਾ ਲੱਖ 1.5 ਲੱਖ ਬੱਕਰੀ ਤੇ ਲਾਉਂਦਾ, ਮੈਂ ਤਾਂ ਉਸ ਬੰਦੇ ਨੂੰ ਮੂਰਖ ਸਮਝਦਾ।
ਹਾਂਜੀ। ਅੱਛਾ ਜੀ, ਮਤਲਬ ਜਿਹੜੇ ਹੁਣ ਇੰਨਾ ਇੰਨਾ ਮਤਲਬ ਮੁੱਲ ਲੱਗਦਾ ਆ, ਇਹ ਮਤਲਬ ਤੁਹਾਡੇ ਹਿਸਾਬ ਨਾਲ ਕੀ ਇੰਨਾ ਮੁੱਲ ਨਹੀਂ ਹੋਣਾ ਚਾਹੀਦਾ?
ਹਾਂਜੀ, ਇੰਨਾ ਮੁੱਲ ਨਹੀਂ ਹੋਣਾ ਚਾਹੀਦਾ।
ਜੀ।
ਉਹ ਕਿਉਂ ਨਹੀਂ ਹੋਣਾ ਚਾਹੀਦਾ ਗੁਰੂ ਦੇ ਪਿਆਰਿਓ?
ਜੀ।
ਜੇ ਅਸੀਂ ਲੱਖ 1.5 ਲੱਖ ਰੁਪਈਆ ਬੱਕਰੀ ਤੇ ਲਾਉਨੇ ਆ, ਉਸ ਤੋਂ ਉਪਰੰਤ ਤਾਂ ਅਸੀਂ ਕੋਈ ਮੱਝ ਹੀ ਲੈ ਲਓ ਜਿਹੜੀ 10-20 ਲੀਟਰ ਦੁੱਧ ਤਾਂ ਦਊਗੀ।
ਇਹ ਵੈਸੇ ਆਮ ਗੱਲ ਆਪਾਂ ਨੂੰ ਸੁਣਨ ਨੂੰ ਮਿਲ ਜਾਂਦੀ ਆ ਇਹ ਗੱਲਾਂ।
ਹਾਂਜੀ।
ਵੀ ਜਿਹਨੇ ਲੱਖ 2 ਲੱਖ ਰੁਪਈਆ ਬੱਕਰੀ ਤੇ ਲਾਉਣਾ, ਮੈਂ ਵੀ ਕਿਤੇ ਗੱਲ ਕੀਤੀ ਸੀ ਇਹ।
ਹਾਂਜੀ।
ਉਹ ਕਹਿੰਦੇ ਵੀ ਜੇ ਆਪਾਂ ਬੱਕਰੀਆਂ ਤੇ ਇੰਨੇ ਪੈਸੇ ਲਾਉਣੇ ਤਾਂ ਬੰਦਾ ਮੱਝ ਹੀ
ਉਹ ਤੁਹਾਨੂੰ ਮੈਂ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਸਮਝਾ ਰਿਹਾ ਜੀ।
ਜੀ।
ਦੇਖੋ, ਹੁਣ ਉੱਥੇ ਉਹ ਮੁੱਲ ਲਾ ਦਿੰਦੇ ਨੇ। ਸਾਡੇ ਜਿਹੜੇ ਜ਼ਿਮੀਂਦਾਰ ਭਰਾ ਨੇ, ਉਹਨਾਂ ਨੂੰ ਇਹ ਮਹਿਸੂਸ ਹੁੰਦਾ ਵੀ ਯਾਰ ਇਹ ਬੱਕਰੀਆਂ ਵਾਲੇ ਖਨੀ ਕਿੰਨੇ ਕੁ ਰਾਜੇ ਨੇ।
ਹਾਂਜੀ। ਅੱਛਾ ਜੀ।
ਉਹ ਸਾਡੇ ਬਿਜ਼ਨਸ ਤੇ, ਸਾਡੇ ਧੰਦੇ ਤੇ ਬਹੁਤ ਵੱਡਾ ਫਰਕ ਪੈਂਦਾ, ਕਿਉਂਕਿ ਜਦੋਂ ਵੀਡੀਓ ਦੇਖਦੇ ਨੇ
ਜੀ।
ਵੀ ਵੀਰੇ, ਇਹੋ ਜਿਹੀਆਂ ਗੱਲਾਂ, ਇੰਨਾ ਉੱਚਾ ਮੁੱਲ ਬਿਲਕੁਲ ਨਾ ਕਰਿਆ ਕਰ।
ਜੀ।
ਜਿਹੜੇ ਛੋਟੇ ਪਾਲੀ ਨੇ ਪਿੰਡਾਂ 'ਚ ਆ ਕੇ ਉਹਨਾਂ ਨੂੰ ਪੁੱਛ ਵੀ ਉਹ ਕਿਹੜੇ ਹਿਸਾਬ ਨਾਲ ਬੱਕਰੀਆਂ ਚਾਰਦੇ ਆ, ਉਹਨਾਂ ਦੀ ਕੀ ਹਾਲਤ ਆ, ਸਾਡੀ ਰੋਟੀ ਕਿਉਂ ਖੋਹ ਰਿਹਾ?
ਜੀ।
ਤੂੰ ਤੇ ਮੰਡੀ ਦੇ ਵਿੱਚ ਮੁੱਲ ਕਰਕੇ ਚਲਿਆ ਜਾਨਾ, ਬਾਅਦ 'ਚ ਸਾਨੂੰ ਜ਼ਿਮੀਂਦਾਰ ਭਰਾ ਪਸ਼ੂ ਚਾਰਨੇ ਔਖੇ ਕਰ ਦਿੰਦੇ ਆ।
ਅੱਛਾ, ਮਤਲਬ ਇਹ ਚੀਜ਼ਾਂ ਦਾ ਦਿੱਕਤਾਂ ਆਉਂਦੀਆਂ ਤੁਹਾਨੂੰ ਜਦੋਂ ਤੁਸੀਂ ਚਾਰਦੇ?
ਆਉਂਦੀਆਂ ਜੀ। ਕੋਈ ਸਮਾਂ ਐਸਾ ਆਊਗਾ, ਬੱਕਰੀਆਂ ਵਾਲਿਆਂ ਨੂੰ ਬਿਲਕੁਲ ਚਾਰਨ ਵਾਸਤੇ ਜਗ੍ਹਾ ਨਹੀਂ ਰਹਿਣੀ।
ਹਾਂਜੀ। ਇੱਕ ਤਾਂ ਆਪਾਂ ਕੁਦਰਤੀ ਤੌਰ ਤੇ ਕਹਿ ਦਿੰਦੇ ਆ ਵੀ ਇਹਨਾਂ ਦੀ ਖੁਰਾਕ ਬਚੀ ਨਹੀਂ।
ਹਾਂ।
ਬਾਕੀ ਹੁਣ ਜ਼ਿਮੀਂਦਾਰ ਜਿਹੜੇ ਨੇ, ਉਹ ਵੀ ਤੁਹਾਨੂੰ ਚਾਰਨ ਤੋਂ ਥੋੜ੍ਹਾ ਟੋਕਦੇ ਹੋਣੇ।
ਪਰ ਹਾਂਜੀ। ਉਹ ਸਭ ਤੋਂ ਵੱਡਾ ਕਾਰਨ ਇਹੀ ਆ ਜੀ, ਰਾਜੂ ਦੜਬੇ ਵਾਲਾ ਜਿਹੜਾ 2 ਲੱਖ ਦੀ, 2.5 ਲੱਖ ਦੀ ਆ, ਚੱਕ ਲਾ, ਹੋ ਗਈ, ਫੜਾਤੀ ਇੰਨੇ ਦੀ, ਐ ਨਹੀਂ ਕਰ ਲਾ, ਵੋ ਕਰ ਲਾ।
ਜੀ।
ਉਹਨੂੰ ਤੇ ਆਪਣੀ ਦਲਾਲੀ ਤੱਕ ਮਤਲਬ ਆ ਸਾਰਾ।
ਅੱਛਾ ਜੀ।
ਉਹਨੇ ਤਾਂ ਆਪਦੀ ਦਲਾਲੀ ਪਾਈ, ਆਪਣਾ ਘਰ ਗਿਆ।
ਜੀ।
ਜੋ ਬੋਲ ਗਿਆ, ਮੈਂ ਇੱਕ ਉਹਦੀ ਵੀਡੀਓ ਦੇ ਵਿੱਚ ਦੇਖਿਆ, ਉਹ ਬੋਲਿਆ ਸੀ, ਹੁਣ ਵੈਸੇ ਮੈਂ ਗੁਰੂ ਦਾ ਸਿੱਖ ਹਾਂ, ਮੈਂ ਲਫ਼ਜ਼ ਬੋਲ ਤਾਂ ਸਕਦਾ ਨਹੀਂ। ਉਹ ਕਹਿੰਦਾ, ਸਾਰੀ ਉਮਰ ਨਿਕਲ ਗਈ ਜੱਟਾਂ ਦੀਆਂ ਕਣਕਾਂ ਚਾਰਦਿਆਂ ਦੀ, ਇੰਨਾ ਦੁੱਧ ਬੱਕਰੀ ਥੱਲੇ ਆ। ਓਹੋ ਭਲਿਆ ਲੋਕਾ, ਖਾਂਦੇ ਤਾਂ ਆਪਾਂ ਜ਼ਿਮੀਂਦਾਰ ਭਰਾਵਾਂ ਦੇ ਸਿਰ ਤੋਂ ਹੀ ਆ, ਪਰ ਤੂੰ ਆਹ ਤਾਂ ਨਾ ਵਾਇਰਲ ਕਰ, ਉਹਨਾਂ ਦੇ ਦਿਲ ਤੇ ਨਾ ਸੱਟ ਮਾਰ ਵੀ ਮੈਂ ਬੱਕਰੀਆਂ ਚਾਰ ਕੇ ਉਹਨਾਂ ਦੀਆਂ ਫਸਲਾਂ ਹੀ ਚਾਰਦਾ ਰਿਹਾ ਹੁਣ ਤੱਕ।
ਅੱਛਾ।
ਤੇ ਹੁਣ ਤੂੰ ਮੁੱਲਾਂਪੁਰ ਮੰਡੀ ਦੇ ਵਿੱਚ ਜਾ ਕੇ ਇਹ ਦਲਾਲੀ ਦਾ ਧੰਦਾ ਕਰ ਲਿਆ, ਉਹ ਸਾਡੇ ਵਰਗੇ ਪਾਲੀ ਗਰੀਬ ਕਿੱਧਰ ਨੂੰ ਜਾਣਗੇ? ਭਰਾਵਾ, ਤੈਨੂੰ ਹੱਥ ਬੰਨ੍ਹ ਕੇ ਬੇਨਤੀ ਆ, ਨਾ ਮਾਰ ਲੋਕਾਂ ਨੂੰ।
ਜੀ। ਤੁਹਾਡੇ ਹਿਸਾਬ ਨਾਲ ਵੈਸੇ ਹੁਣ ਤੁਸੀਂ ਜਿਵੇਂ ਗੱਲ ਕੀਤੀ ਆ, ਵੱਧ ਤੁਸੀਂ ਕਹਿ ਰਹੇ ਹੋ ਵੀ ਲੱਖ 1.5 ਲੱਖ ਦੀ ਬੱਕਰੀ ਆ ਇਹ।
ਹਾਂਜੀ। ਹਾਂਜੀ।
ਤੁਹਾਡੇ ਹਿਸਾਬ ਨਾਲ ਬੱਕਰੀ ਦਾ ਵੱਧ ਤੋਂ ਵੱਧ ਕਿੰਨਾ ਮੁੱਲ ਹੋ ਸਕਦਾ?
ਦੇਖੋ ਜੀ, ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਦਾ।
ਤੁਹਾਡੀ ਨਿਗਾਹ 'ਚ।
ਆਹ ਦੇਖੋ, ਆਹ ਮੇਰੀ ਸਭ ਤੋਂ ਬੈਸਟ ਬੱਕਰੀ ਆ, ਇਹਦਾ ਨਾਂ ਮੈਂ ਰੱਖਿਆ ਗੋਰੀ।
ਗੋਰੀ।
ਇਹਦਾ ਨਾਂ ਗੋਰੀ ਆ।
ਜੀ।
ਇਹਦੀ ਆ ਬੱਚੀ ਬੈਠੀ ਆ।
ਠੀਕ ਹੈ ਜੀ।
ਬਿਲਕੁਲ ਸੇਮ ਟੂ ਸੇਮ ਕਾਪੀ।
ਠੀਕ ਹੈ ਜੀ।
ਹਾਂਜੀ। ਇਹ ਬੱਕਰੀ ਦੀ ਕੀਮਤ ਘੱਟੋ ਘੱਟ ਜੇ ਆਪਾਂ ਕਹਿ ਦਈਏ ਨਾ ਜ਼ਿਆਦਾ ਤੋਂ ਜ਼ਿਆਦਾ ਵੀ ਬਾਹਲੀ ਚੰਗੀ ਆ,
ਹਾਂਜੀ।
ਹੱਦ ਤੋਂ ਹੱਦ 30-35 ਹਜ਼ਾਰ ਰੁਪਈਆ ਮਿਲ ਜਾਏ, ਮੈਂ ਕਹਿੰਦਾ ਵੀ ਬਹੁਤ ਵਧੀਆ।
ਅੱਛਾ ਜੀ।
ਪਰ ਇਸੇ ਹੀ ਬੱਕਰੀ ਨੂੰ ਜੇ ਅਸੀਂ ਸਰਫ ਨਾਲ ਨਵ੍ਹਾ ਕੇ, ਚੰਗਾ ਦਾਣਾ ਪਾ ਕੇ, ਰਜਾ ਕੇ ਮੁੱਲਾਂਪੁਰ ਦੀ ਮੰਡੀ ਤੇ ਲਿਜਾਨੇ ਆ ਉੱਥੇ ਰਾਜੂ ਦਿੜਬੇ ਵਾਲੇ ਨੇ ਇਹੀ ਬੱਕਰੀ 1.5 ਲੱਖ ਤੋਂ ਚੱਕਣੀ ਆ।
ਜੀ। ਅੱਛਾ ਜੀ।
1.5 ਲੱਖ ਤੋਂ ਚੱਕ ਕੇ ਫਿਰ ਪਤਾ ਨਹੀਂ ਕਿੱਥੇ ਲਿਜਾ ਕੇ ਉਹਨੇ ਤੋੜਾ ਭੰਨਣਾ।
ਜੀ।
ਪਰ ਜਦੋਂ ਸਾਡੇ ਲੋਕ ਦੇਖਦੇ ਨੇ ਵੀਡੀਓਆਂ, ਫਿਰ ਬਾਈ ਜੀ ਬਹੁਤ ਵੱਡਾ ਅਸਰ ਪੈਂਦਾ। ਜਾਣੀ ਇਹ ਗੱਲ ਆ ਵੀ ਬੱਕਰੀ ਤਾਂ 10,000 ਤੋਂ ਲੈ ਕੇ 15, 16, 17, 18, ਹੱਦ 20, ਹੱਦ 25।
ਜੀ। ਜੀ। ਠੀਕ ਹੈ ਜੀ।
ਉਸ ਤੋਂ ਉਪਰੰਤ ਜੇ ਜ਼ਿਆਦਾ ਹੀ ਚੰਗੇ 30, ਬਸ ਇੱਥੇ ਤੱਕ ਤਾਂ ਮੇਰੀ ਸੋਚ ਆ ਬੱਕਰੀ ਦੀ, ਉਦੂੰ ਗਾਂਹ ਨਹੀਂ।
ਪਰ ਹੁਣ ਜਿਵੇਂ ਤੁਸੀਂ ਰਾਜੂ ਦਿੜਬੇ ਵਾਲੇ ਬਾਈ ਦੀ ਗੱਲ ਕੀਤੀ ਆ, ਉਹ ਕਹਿੰਦੇ ਆ ਵੀ 1.5 ਲੱਖ ਦੀ ਬੱਕਰੀ ਐ।
ਹਾਂਜੀ।
ਪਰ ਉਹ ਕਿਤੇ ਨਾ ਕਿਤੇ ਤਾਂ ਮੇਰੇ ਹਿਸਾਬ ਨਾਲ ਬੱਕਰੀਆਂ ਵਾਲਿਆਂ ਦਾ ਵੀ ਤਾਂ ਫਾਇਦਾ ਹੀ ਹੋਊਗਾ ਵੀ ਜਿਵੇਂ ਉਹ ਬੱਕਰੀ ਵਿਕਦੀ ਤਾਂ ਉਹਨਾਂ ਦੀ ਹੋਈ ਆ।
ਦੇਖੋ ਜੀ, ਜਿੱਥੇ ਤੱਕ ਮੇਰੀ ਦਿਮਾਗੀ ਨੌਨਸੈਂਸ ਕੰਮ ਕਰਦੀ ਆ ਵੀ ਉਹ ਇੰਨਾ ਬੱਕਰੀ ਦਾ ਮੁੱਲ ਚੱਕਦਾ, ਮੈਂ ਤਾਂ ਕਹਿੰਦਾ ਨਹੀਂ ਵੀ।
ਪਰ ਇਹ ਖਰੀਦਣ ਵਾਲੇ ਨੂੰ ਵੀ ਤਾਂ ਪਤਾ ਹੀ ਹੋਣਾ, ਜਿਵੇਂ ਹੁਣ ਤੁਹਾਨੂੰ ਪਤਾ ਵਾ ਵੀ ਇਹ ਬੱਕਰੀ ਦੀ ਕੀਮਤ ਇੰਨੀ ਕੁ ਹੁੰਦੀ ਆ।
ਹਾਂਜੀ।
ਇਹ ਤਾਂ ਫਿਰ ਖਰੀਦਣ ਵਾਲਾ ਵੀ ਤਾਂ
ਇਹ ਖਰੀਦਣ ਵਾਲਾ ਹੁਣ ਇਹ ਆ ਜੀ, ਕਈ ਵਾਰੀ ਸਾਡੇ ਹੁੰਦਾ, ਅਗਲਾ ਕਹਿੰਦਾ ਮੈਨੂੰ ਦੇ ਦੇ ਸਾਲ ਦੇ ਉਧਾਰ।
ਅੱਛਾ ਜੀ।
ਦੇ ਦੇ 2 ਸਾਲ ਦੇ ਉਧਾਰ, ਮੇਰੀ 50 ਦੀ ਹੋ ਗਈ, ਮੇਰੀ 60 ਦੀ ਹੋ ਗਈ।
ਅੱਛਾ ਜੀ।
ਲੇਕਿਨ ਪੈਸੇ ਤਾਂ ਸਾਰਾ ਉਹਦੇ ਦੇਣੇ ਹੀ ਆ, 2 ਸਾਲਾਂ ਨੂੰ ਪੇਮੈਂਟ ਤਾਂ ਦੇਣੀ ਪੈਣੀ ਆ।
ਜੀ, ਜੀ, ਜੀ।
ਇਹੋ ਜਿਹੀਆਂ ਗੱਲਾਂ ਚੱਲਦੀਆਂ ਨੇ ਵਪਾਰਕ ਧੰਦਿਆਂ ਦੇ ਵਿੱਚ। ਮੈਂ ਤਾਂ ਇਹੀ ਗੱਲ ਕਹਿਣਾ ਵੀ ਜਾਣੀ ਆਹ 10, 15, 20, 25 ਦੀ ਰੇਂਜ ਦੇ ਵਿੱਚ ਚੱਲ ਕੇ ਜੇ ਸਾਡੇ ਬੱਕਰੀਆਂ ਵਾਲੇ ਭਰਾ ਚੱਲਦੇ ਆ ਤਾਂ ਬਹੁਤ ਵਧੀਆ ਗੱਲ ਆ।
ਜੀ।
ਹੁਣ ਮੈਂ ਆਪ ਦੀ ਗੱਲ ਕਰਦਾ, ਮੇਰੇ ਕੋਲ ਜਦੋਂ ਮੈਂ ਬੱਕਰੀਆਂ ਰੱਖੀਆਂ, ਸਿਰਫ ਮੇਰੇ ਕੋਲ ਪੰਜ ਬੱਕਰੀਆਂ ਹੁੰਦੀਆਂ ਸੀ।
ਠੀਕ ਹੈ ਜੀ।
ਤੇ ਮੇਰੇ ਮਗਰ ਪੰਜ ਪਰਿਵਾਰਕ ਮੈਂਬਰ ਖਾਣ ਵਾਲੇ ਹੁੰਦੇ ਸੀ। ਮੈਂ ਪੰਜਾਂ ਬੱਕਰੀਆਂ ਨਾਲ ਗੁਜ਼ਾਰਾ ਕਰਿਆ।
ਸ਼ੁਰੂਆਤ 'ਚ ਤੁਹਾਡੇ ਕੋਲ ਪੰਜ ਬੱਕਰੀਆਂ ਸੀ?
ਹਾਂ।
ਠੀਕ ਹੈ ਜੀ।
ਪੰਜਾਂ ਬੱਕਰੀਆਂ ਨਾਲ ਗੁਜ਼ਾਰਾ ਕਰਿਆ ਮੈਂ।
ਜੀ।
ਉਸ ਤੋਂ ਉਪਰੰਤ ਹੁਣ ਤੇ ਗੁਰੂ ਮਹਾਰਾਜ ਜੀ ਨੇ ਬਹੁਤ ਕਿਰਪਾ ਕਰੀ। ਮੈਂ ਨੇੜੇ ਰੱਖ ਕੇ ਤੁਹਾਨੂੰ ਦੱਸਦਾ ਜੀ, ਬਾਬਾ ਬੁੱਢਣ ਸ਼ਾਹ ਜੀ ਬੱਕਰੀਆਂ ਚਾਰਦੇ ਹੁੰਦੇ ਸੀ।
ਜੀ।
ਉਹ ਆਪ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦੇ ਵਿੱਚ ਮਗਨ ਰਹਿੰਦੇ ਸੀ।
ਜੀ। ਜੀ।
ਔਰ ਉਹਨਾਂ ਦੀਆਂ ਜਿਹੜੀਆਂ ਬੱਕਰੀਆਂ ਸੀ, ਇੱਕ ਦਰਵੇਸ਼ ਤੇ ਇੱਕ ਸ਼ੇਰ ਚਾਰਦਾ ਹੁੰਦਾ ਸੀ।
ਅੱਛਾ ਜੀ।
ਉਹ ਮਾਲ ਚਾਰ ਕੇ ਬਾਬਾ ਜੀ ਦੇ ਕੋਲ ਆ ਜਾਂਦਾ ਹੁੰਦਾ ਸੀ।
ਜੀ।
ਇੱਕ ਵਾਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਬਾ ਬੁੱਢਣ ਸ਼ਾਹ ਜੀ ਤੋਂ ਜਾ ਕੇ ਬੱਕਰੀਆਂ ਦਾ ਦੁੱਧ ਮੰਗਿਆ।
ਜੀ।
ਤੇ ਬਾਬਾ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਦੁੱਧ ਚੋ ਕੇ ਅੱਗੇ ਕਰਿਆ ਤੇ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਕਹਿੰਦੇ, ਬਾਬਾ ਬੁੱਢਣ ਸ਼ਾਹ ਜੀ, ਇਹ ਦੁੱਧ ਨੂੰ ਸੰਭਾਲ ਕੇ ਰੱਖ ਲਓ, ਅਸੀਂ ਫਲਾਣੇ ਜਾਮੇ ਦੇ ਵਿੱਚ ਆ ਕੇ ਤੁਹਾਤੋਂ ਦੁੱਧ ਲਵਾਂਗੇ।
ਜੀ। ਠੀਕ ਹੈ ਜੀ।
ਉਹਨਾਂ ਨੇ ਉਸ ਦੁੱਧ ਦੀ ਦਾਤ ਨੂੰ, ਇਹ 13ਵੇਂ ਰਤਨ ਨੂੰ ਓਨਾ ਚਿਰ ਹੀ ਸੰਭਾਲ ਕੇ ਰੱਖਿਆ ਜਿੰਨਾ ਚਿਰ ਗੁਰੂ ਨਾਨਕ ਸਾਹਿਬ ਨੇ ਆਖਿਆ ਸੀ।
ਇਹ ਇਸੇ ਕਰਕੇ ਹੀ ਕਿਹਾ ਜਾਂਦਾ ਵੀ ਇਹ ਪੀਰਾਂ ਫਕੀਰਾਂ ਤੇ ਪੈਗੰਬਰਾਂ ਦਾ ਮਾਲ ਆ।
ਜੀ, ਤੁਸੀਂ ਤਾਂ ਹੀ ਕਹਿ ਰਹੇ ਹੋ।
ਹਾਂ।
ਠੀਕ ਹੈ ਜੀ। ਤੇ ਬਾਕੀ ਇੱਕ ਤੁਸੀਂ ਆਹ ਬੱਕਰੀ ਦੇ, ਇਹ ਕਿਹੜੀ ਬਰੀਡ ਦੀ ਆ ਜਾਂਦੀ ਹੈ?
ਮੈਂ ਇੱਥੇ ਤੁਹਾਨੂੰ ਅੱਜ ਕਲੀਅਰ ਕਰੂੰਗਾ।
ਹਾਂਜੀ, ਹਾਂਜੀ।
ਹੁਣ ਸਾਡੇ ਬੱਕਰੀਆਂ ਵਾਲੇ ਨੇ, ਆਹ ਜੀ ਇਹਦੇ ਕੰਨ ਗੁਲਾਬੀ ਨੇ।
ਠੀਕ ਹੈ ਜੀ।
ਆਹ ਜੀ ਇਹਦੇ ਚਮੜੀ 'ਚ ਗੁਲਾਬੀ ਭੜਕ ਮਾਰਦੀ ਆ।
ਠੀਕ ਹੈ ਜੀ।
ਇਹ ਜਿਹੜੇ ਰੰਗ ਨੇ ਵੀਰ ਜੀ, ਇਹ ਤਾਂ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਨੇ, ਬਣਾਏ ਹੋਏ ਨੇ। ਜਿਹੋ ਜਿਹਾ ਪ੍ਰਮਾਤਮਾ ਇੱਕ ਘੁਮਿਆਰ ਭਾਂਡਾ ਘੜਦਾ ਨਾ, ਉਹ ਕਿਤੇ ਉਹਦੀ ਰੂਹ ਲੱਗ ਜਾਂਦੀ ਆ, ਉਹੋ ਜਿਹਾ ਰੰਗ ਪਾ ਦਿੰਦਾ।
ਜੀ।
ਮੇਰੇ ਹਿਸਾਬ ਦੇ ਮੁਤਾਬਕ ਠੀਕ ਆ, ਬਾਹਰਲੀਆਂ ਸਟੇਟਾਂ ਦੇ ਵਿੱਚ ਬੀਟਲ ਸੀਟਲ ਬੱਕਰੀਆਂ ਹੋਣਗੀਆਂ, ਪਰ ਇਹ ਪੰਜਾਬ ਦੇ ਵਿੱਚ ਨਹੀਂ।
ਅੱਛਾ ਜੀ।
ਇਹ ਤਾਂ ਸਾਡੇ ਬੱਕਰੀਆਂ ਵਾਲੇ ਨੂੰ, ਆਹ ਗੋਰੀ ਬੀਟਲ ਹੋ ਗਈ ਜੀ।
ਜੀ।
ਆਹ ਲਾਲ ਬੀਟਲ ਹੋ ਗਈ।
ਜੀ।
ਉਹ ਲੰਬੇ ਕੰਨਾਂ ਵਾਲੀ ਬੀਟਲ ਹੋ ਗਈ।
ਠੀਕ ਹੈ ਜੀ।
ਇਹ ਤਾਂ ਇੱਕ ਮਤਲਬ ਗਾਹਕ ਨੂੰ ਗੁੰਮਰਾਹ ਕਰਨ ਵਾਲੀ ਗੱਲ ਆ।
ਆਕਰਸ਼ਿਤ ਕਰਨ ਵਾਸਤੇ।
ਆਕਰਸ਼ਿਤ ਕਰਨ ਵਾਲੀ ਗੱਲ ਹੈ ਬਈ ਇੰਨਾ ਹੀ ਸੋਚਣਾ ਚਾਹੀਦਾ, ਜੇ ਅਕਾਲ ਪੁਰਖ ਨੇ ਦਿੱਤਾ, ਇੱਥੇ ਕੋਈ ਬੀਟਲ ਨਹੀਂ, ਕੋਈ ਸੀਟਲ ਨਹੀਂ।
ਠੀਕ ਹੈ ਜੀ।
ਰੱਬ ਦੀਆਂ ਭੇਜੀਆਂ ਹੋਈਆਂ ਰੂਹਾਂ ਨੇ।
ਜੀ।
ਇਹਨਾਂ ਤੋਂ ਸਾਨੂੰ ਰਿਜ਼ਕ ਲੈਣਾ ਚਾਹੀਦਾ।
ਜੀ।
ਔਰ ਨਿਮਰਤਾ ਦੇ ਨਾਲ ਰਹਿਣਾ ਚਾਹੀਦਾ। ਜੋ ਸਾਨੂੰ ਵਾਹਿਗੁਰੂ ਦਿੰਦਾ, ਉਹ ਨਿਮ ਕੇ ਸਾਨੂੰ ਛਕ ਲੈਣਾ ਚਾਹੀਦਾ।
ਜੀ।
ਮੇਰੀਆਂ ਤਾਂ ਇਹੀ ਸੋਚਾਂ ਨੇ ਜੀ।
ਠੀਕ ਹੈ ਜੀ। ਇੱਕ ਨਾ ਤੁਸੀਂ ਵੀਡੀਓ ਪਾਈ ਸੀਗੀ।
ਹਾਂਜੀ।
ਆਪਣੇ ਉਹ ਮੈਨੂੰ ਦਿਖਾਈ ਸੀਗੀ ਵੀਰੇ ਨੇ।
ਹਾਂਜੀ।
ਜਿਹੜੇ ਵੀਰੇ ਥਰੂ ਆਪਾਂ ਮਿਲੇ ਆ।
ਹਾਂਜੀ।
ਉਹਦੇ ਵਿੱਚ ਕੀ ਗੱਲਬਾਤ ਹੋਈ ਸੀ? ਤੁਸੀਂ ਉਹ ਮਤਲਬ ਆਪਣਾ ਵੇਰਵਾ ਪਾ ਰਹੇ ਸੀ ਵੀ ਬੱਕਰੀਆਂ ਵਾਲੇ ਇੰਨੇ ਵੀ ਨਹੀਂ ਮਾੜੇ ਹੁੰਦੇ ਏਦਾਂ, ਉਹ ਕੀ ਗੱਲਬਾਤ ਹੋਈ ਸੀਗੀ?
ਉਹ ਵੀਡੀਓ ਜੀ ਮੈਂ ਜਿਹੜੀ ਪਾਈ ਸੀਗੀ,
ਹਸਪਤਾਲ 'ਚ ਪਾਈ ਸੀ।
ਹਸਪਤਾਲ ਦੇ ਵਿੱਚ ਪਾਈ ਸੀ। ਦੇਖੋ, ਹੁਣ ਅਸੀਂ ਕਿਸੇ ਵੀ ਇਨਸਾਨ ਦੇ ਸੈੱਲ ਘਟਦੇ ਆ।
ਜੀ।
ਅਸੀਂ ਹਰ ਇੱਕ ਨੂੰ ਅਕਾਲ ਪੁਰਖ ਦਾ ਰੂਪ ਸਮਝ ਕੇ ਬਹੁਤ ਵਾਜਬ ਰੇਟ ਤੇ, ਜਿੰਨਾ ਕਿ ਦੋਧੀ ਨੂੰ ਪਾਉਂਦੇ ਆ 10-20 ਰੁਪਏ ਦਾ ਪਾਈਆ, ਉਹ ਦੁੱਧ ਦਿੰਦੇ ਆ।
ਠੀਕ ਹੈ ਜੀ।
ਪਰ ਜਿਹੜੇ ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ ਗਿਆਨ ਆ, ਪਰ ਜਿਹੜੇ ਪਰਮਾਤਮਾ ਤੋਂ ਥੋੜ੍ਹਾ ਜਿਹਾ ਮਨ ਨੂੰ ਪਿੱਛੇ ਕਰਦੇ ਆ ਨਾ, ਉਹ ਲੋਕ ਪਤਾ ਕੀ ਕਰਦੇ ਆ? ਜਦੋਂ ਉਹਨਾਂ ਨੂੰ ਮਤਲਬ ਸਾਡੇ ਪਸ਼ੂ ਲੰਘਦਾ, ਕਈ ਬੀਬੀਆਂ, ਕਈ ਬੰਦੇ, ਐਦਾਂ ਮੂੰਹ ਢੱਕ ਲੈਂਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਗੁਰੂ ਕੇ ਪਿਆਰਿਓ, ਮੂੰਹ ਨਹੀਂ ਢੱਕਣਾ ਚਾਹੀਦਾ। ਕਬੀਰ ਸਾਹਿਬ ਨੇ ਆਖਿਆ, "ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਏ, ਜਬ ਦਿਲ ਖੋਜਾ ਆਪਣਾ, ਮੁਝਸੇ ਬੁਰਾ ਨਾ ਕੋਏ।"
ਠੀਕ ਹੈ ਜੀ।
ਸਾਡੇ ਨਾਲੋਂ ਸਾਰੇ ਚੰਗੇ ਨੇ, ਸਾਨੂੰ ਆਪਣੇ ਮਨ ਦੇ ਅੰਦਰ ਝਾਤੀ ਮਾਰਨੀ ਚਾਹੀਦੀ ਆ। ਇਹ ਵੀ ਰੱਬ ਦੀਆਂ ਭੇਜੀਆਂ ਹੋਈਆਂ ਰੂਹਾਂ ਨੇ। ਸਾਨੂੰ ਇਹਨਾਂ ਤੋਂ ਨਫ਼ਰਤ ਨਹੀਂ ਕਰਨੀ। ਜਦੋਂ ਅਸੀਂ ਮੌਤ ਦੇ ਮੂੰਹ 'ਚ ਹੁੰਦੇ ਨਾ, ਸਾਡੇ ਸੈੱਲ ਵਧਾਉਂਦੀਆਂ ਨੇ।
ਸਹੀ ਗੱਲ ਹੈ ਜੀ।
ਉਹ ਮੈਂ ਵੀਡੀਓ ਇਸ ਕਰਕੇ ਪਾਈ ਸੀ, ਉਹ ਵੀਡੀਓ ਬੜੀ ਵਾਇਰਲ ਹੋਈ ਸੀ।
ਜੀ।
ਤੇ ਬਾਕੀ ਭੈਣ ਭਾਈਆਂ ਦੇ ਸਹਿਯੋਗ ਤੇ ਆ ਜੀ। ਇਹਨਾਂ ਦੀ ਹੁਣ ਬਾਹਰਲਾ ਚਰਾ ਵਾ।
ਬਾਹਰ?
ਹਾਂਜੀ।
ਠੀਕ ਹੈ ਜੀ।
ਉਸ ਤੋਂ ਉਪਰੰਤ ਇਹਨਾਂ ਦੀ ਜੀ ਮੱਕੀ, ਛਿਲਕਾ, ਜੋ ਵੀ ਤੁਸੀਂ ਆਪਣੀ ਇਨਕਮ ਦੇ ਹਿਸਾਬ ਦੇ ਮੁਤਾਬਕ ਪਾ ਸਕਦੇ ਹੋ, ਪਾਵੋ।
ਠੀਕ ਹੈ ਜੀ।
ਇਹ ਤਾਂ ਇੱਕ ਕੋਹਲੂ ਨੇ।
ਜੀ।
ਜਿੰਨਾ ਆਪਾਂ ਕੋਹਲੂ ਦੇ ਵਿੱਚ ਸਰ੍ਹੋਂ ਨੂੰ ਪਾ ਕੇ ਉਹਦੀ ਲੱਠ ਨੂੰ ਮਤਲਬ ਗੇੜਾ ਆਊਗਾ, ਓਨਾ ਹੀ ਮਤਲਬ ਸਰਸੋਂ ਦਾ ਤੇਲ ਨਿਕਲੂਗਾ।
ਠੀਕ ਹੈ ਜੀ।
ਇੱਕ ਕੋਹਲੂ ਨੇ, ਜਿੰਨਾ ਪਾ ਦੋਗੇ ਓਨਾ ਕੱਢ ਲਓਗੇ।
ਆਪਾਂ ਜਿਵੇਂ ਕਹਿ ਦਿੰਦੇ ਆ ਨਾ ਆਮ ਹੀ ਵੀ ਜਿੰਨਾ ਗੁੜ ਪਾਓਗੇ ਓਨਾ ਹੀ ਹਾਂਜੀ।
ਓਨਾ ਹੀ ਮਿੱਠਾ ਹੋਣਾ। ਤੇ ਮਤਲਬ ਪਰ ਅੱਜ ਸਮਾਂ ਹੀ ਐਸਾ ਆ ਗਿਆ ਵੀਰ ਜੀ, ਕਈ ਬੱਕਰੀਆਂ ਵਾਲੇ ਭਰਾਵਾਂ ਦੇ ਪੈਰ ਸਹੀ ਨੇ।
ਜੀ।
ਕਈਆਂ ਦੇ ਸਮੇਂ ਦੇ ਹਾਲਾਤ ਮਤਲਬ ਡਾਊਨ ਨੇ, ਉਹ ਪਾ ਨਹੀਂ ਸਕਦੇ। ਜਿਵੇਂ ਹੁਣ ਮੈਂ, ਮੇਰੇ ਵਰਗਾ ਵਿਚਾਰਾ ਪਾਲੀ ਆ, ਗਰੀਬ ਪਾਲੀ ਆ।
ਜੀ।
ਆ ਮੇਰੇ ਪਸ਼ੂਆਂ ਦੀ ਤੁਸੀਂ ਹਾਲਤ ਦੇਖ ਹੀ ਸਕਦੇ ਹੋ, ਬਾਹਲਿਆਂ ਨਾਲੋਂ ਚੰਗੇ ਨੇ, ਬਾਹਲਿਆਂ ਨਾਲੋਂ ਮਾੜੇ ਨੇ।
ਠੀਕ ਹੈ ਜੀ।
ਤੇ ਬਾਹਲੀਆਂ ਮਤਲਬ ਗੱਲਾਂ ਵੀ ਨਹੀਂ ਸੋਭਤ ਦਿੰਦੀਆਂ, ਠੀਕ ਹੈ ਜੀ।
ਜੀ।
ਰੱਬ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ।
ਜੀ।
ਹਾਂਜੀ।
ਇੱਕ ਮਤਲਬ ਤੁਸੀਂ ਏਦਾਂ ਹੀ ਰਹਿੰਦੇ ਹੋ ਜਿਵੇਂ ਹੁਣ ਤੁਹਾਡੀ ਸਾਦੇ ਬਾਣੇ 'ਚ?
ਹਾਂਜੀ, ਮੈਂ ਇਦਾਂ ਹੀ ਬਿਲਕੁਲ ਸਾਦੇ ਬਾਣੇ 'ਚ ਰਹਿਣਾ।
ਜੀ।
ਔਰ ਜਦੋਂ ਤੇ ਬੱਕਰੀਆਂ ਘਰੋਂ ਕੱਢ ਲਈਆਂ, ਉਸ ਵਕਤ ਤੋਂ ਆ ਸਿਮਰਨ ਮੇਰੇ ਹੱਥ ਦੇ ਵਿੱਚ ਹੁੰਦਾ।
ਜੀ।
ਇਹ ਅਕਾਲ ਪੁਰਖ ਦੀ ਕੋਈ ਐਸੀ ਗੱਲ ਹੋ ਗਈ, ਮੈਨੂੰ ਸਾਰੇ ਪਿੰਡਾਂ ਵਾਲੇ ਹੀ ਦੇਖਦੇ ਆ, ਸਾਡੇ ਪਿੰਡ ਦੇ ਵੀ ਦੇਖਦੇ ਆ, ਇਹ ਸਿਮਰਨ ਮੇਰਾ ਦਿਨ ਪੋ ਰਾਤ ਹੀ ਮਤਲਬ ਚੱਲਦਾ ਰਹਿੰਦਾ। ਜਦੋਂ ਮੈਨੂੰ ਨੀਂਦ ਆਉਣ ਲੱਗਦੀ ਆ, ਉਸ ਸਮੇਂ ਮੈਂ ਆਪਣੀ ਹਿੱਕ ਤੇ ਇਹਨੂੰ ਧਰ ਲੈਂਦਾ।
ਜੀ। ਜੀ।
ਤੇ ਉਸ ਤੋਂ ਬਾਅਦ ਮੈਨੂੰ ਨੀਂਦ ਆ ਜਾਂਦੀ ਆ। ਪਰ ਜੇ ਦਿਨੇ ਕਿਤੇ ਮੇਰੇ ਤੋਂ ਵੱਖ ਹੋ ਜਾਵੇ ਨਾ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਆ, ਫਿਰ ਮੈਂ ਉਵੇਂ ਤੜਫਦਾ।
ਜੀ। ਠੀਕ ਹੈ ਜੀ।
ਕਿਉਂ? ਪਰਮਾਤਮਾ ਦੇ ਨਾਮ ਤੋਂ ਬਿਨਾਂ ਇੱਥੇ ਕੁਛ ਨਹੀਂ।
ਜੀ।
ਜੇ ਗੁਰਬਾਣੀ ਦੇ ਵਿੱਚ ਲਿਖਿਆ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, "ਈਹਾ ਖਾਟ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ।" ਕਹਿੰਦਾ, ਪ੍ਰਾਣੀ ਜੇ ਦੁਨੀਆ ਤੇ ਆਇਆ ਨਾ, ਕੁਛ ਖੱਟ ਲੈ, ਕੁਛ ਕਮਾ ਲੈ।
ਹਾਂਜੀ। ਜੀ।
ਇਹ ਨਹੀਂ ਕਿ ਭਗਤੀ ਗੁਰਦੁਆਰਿਆਂ ਦੇ ਵਿੱਚ ਹੀ ਹੁੰਦੀ ਆ, ਮੰਦਿਰਾਂ 'ਚ ਹੀ ਬਹਿ ਕੇ ਹੁੰਦੀ ਆ, ਮਸੀਤਾਂ 'ਚ ਬਹਿ ਕੇ ਹੀ ਹੁੰਦੀ ਆ।
ਜੀ।
ਜਿਹੜਾ ਪਰਮਾਤਮਾ ਦਾ ਨਾਮ ਆ, ਤੁਰਦੇ ਫਿਰਦੇ, ਬਹਿੰਦੇ, ਉੱਠਦੇ, ਸੌਂਦੇ, ਇੱਥੋਂ ਤੱਕ ਜਿਹੜੀ ਮੇਰੀ ਦਿਮਾਗੀ ਨੌਨਸੈਂਸ ਕੰਮ ਕਰਦੀ ਹੈ ਕਿ ਜਦੋਂ ਤੱਕ ਤੁਸੀਂ ਬਾਥਰੂਮ ਦੇ ਵਿੱਚ ਜੰਗਲ ਪਾਣੀ ਵੀ ਬੈਠੇ ਹੋ ਨਾ,
ਹਾਂਜੀ।
ਤੁਹਾਡੇ ਮੁਖ ਦੇ ਵਿੱਚੋਂ ਜੋ ਵੀ ਧਰਮ ਦੇ ਨਾਲ ਤੁਸੀਂ ਸੰਬੰਧਿਤ ਹੋ, ਵਾਹਿਗੁਰੂ, ਰਾਮ, ਰਹੀਮ, ਅੱਲਾ, ਉਹਦਾ ਜਾਪ ਤੁਹਾਡੇ ਮੁਖ ਤੇ ਚੱਲਦਾ ਹੋਵੇ।
ਜੀ।
ਇਹ ਨਹੀਂ ਪਤਾ ਵੀ ਬਾਥਰੂਮ ਦੇ ਵਿੱਚੋਂ ਆਪਾਂ ਬਾਥਰੂਮ ਕਰਕੇ ਜਾਂ ਫਲੱਸ਼ ਬਹਿ ਕੇ ਉੱਠਣਾ ਜਾਂ ਨਾ ਉੱਠਣਾ। ਜੇ ਉਸ ਸਮੇਂ ਉਸ ਅਕਾਲ ਪੁਰਖ ਦਾ ਨਾਮ ਮੁਖ ਤੇ ਹੋਊਗਾ, ਖਨੀ ਅਸੀਂ ਸਿੱਧੇ ਦਰਗਾਹਾਂ ਨੂੰ ਹੀ ਚਲੇ ਜਾਵਾਂਗੇ।
ਜੀ।
ਤਾਂ ਗੁਰਬਾਣੀ ਕਹਿੰਦੀ ਆ, ਗੁਰੂ ਤੋਂ ਬੇਮੁਖ ਹੁੰਦਿਆਂ ਲੱਗਣ ਜਨਮ ਵਿਜੋਗ। ਜੇ ਸਾਨੂੰ ਪਾਠ ਨਹੀਂ ਕਰਨਾ ਆਉਂਦਾ ਤਾਂ ਸਾਨੂੰ ਵਾਹਿਗੁਰੂ, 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 ਰਾਮ, ਜੋ ਵੀ ਧਰਮ ਦੇ ਮੁਤਾਬਕ ਹੈ, ਉਹਦਾ ਨਾਮ ਜਪਣਾ ਚਾਹੀਦਾ, ਉਹਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ।
ਜੀ। ਤੇ ਇੱਕ ਤੁਸੀਂ ਇਹਦਾ ਨਾਂ ਕੀ ਰੱਖਿਆ ਹੋਇਆ ਸੀ ਬੱਕਰੀ ਦਾ?
ਇਹਦਾ ਜੀ ਮੇਰਾ ਨਾਮ ਰੱਖਿਆ ਗੋਰੀ।
ਗੋਰੀ।
ਇਹ ਸੁਨੱਖੀ ਬਾਹਲੀ ਸੀ, ਇਹਨੂੰ ਹਰ ਕੋਈ ਮੰਗਦਾ ਸੀ।
ਅੱਛਾ ਜੀ।
ਤੇ ਫਿਰ ਮੈਂ ਇਹਨੂੰ ਸ਼ੇਰਾਂ ਵਾਲੀ ਮਾਤਾ ਦੇ ਨਾਂ ਤੇ ਛੱਡਤਾ।
ਅੱਛਾ ਜੀ।
ਹੁਣ ਕਈ ਸਾਡੇ ਭਰਾ ਕਹਿ ਦਿੰਦੇ ਆ ਵੀ ਤੁਸੀਂ ਸਿੱਖ ਹੋ ਕੇ ਮਤਲਬ ਸ਼ੇਰਾਂ ਵਾਲੀ ਮਾਂ ਦਾ ਨਾਂ ਲਿਆ। ਪਰ ਸਾਰੇ ਨਹੀਂ, ਵਿੱਚ ਹੈਗੇ ਇਹੋ ਜਿਹੇ ਕਮੈਂਟ ਕਰਨ ਵਾਲੇ।
ਜੀ, ਉਹ ਤੁਹਾਡੀ ਮੈਨੂੰ ਲੱਗਦਾ ਚਾਹ ਠੰਡੀ ਹੋਈ ਜਾਂਦੀ।
ਨਹੀਂ, ਕੋਈ ਨਹੀਂ, ਮਾਂ ਤੇ ਮਾਂ ਹੀ ਹੁੰਦੀ ਆ।
ਜੀ।
ਕਿਸੇ ਵੀ ਧਰਮ ਨੂੰ ਨਹੀਂ ਮਾੜਾ ਕਹਿਣਾ ਚਾਹੀਦਾ। ਇਹ ਹੁਣ ਜਿਹੜੀ ਮੈਂ ਸ਼ੇਰਾਂ ਵਾਲੀ ਮਾਂ ਦੇ ਨਾਂ ਤੇ ਛੱਡੀ ਆ, ਜੇ ਤਾਂ ਕੋਈ ਫੀਮੇਲ ਦਿੰਦੀ ਆ, ਉਹ ਮੈਂ ਰੱਖ ਲੈਂਦਾ।
ਅੱਛਾ ਜੀ।
ਜੇ ਮਤਲਬ ਕੋਈ ਇਹ ਨਰ, ਹਾਂ, ਨਰ ਦਿੰਦੀ ਆ, ਉਹਨੂੰ ਪਾਲ ਪਲੋਸ ਕੇ ਉਹ 2000 ਦਾ, 2500 ਦਾ, 3 ਦਾ, 5 ਦਾ, ਜੋ ਵੀ ਵਿਕਦਾ, ਉਹ ਆਪਾਂ ਜਿਹੜੇ ਬੱਚੇ ਨੇ, ਮਤਲਬ ਸਕੂਲ ਦੇ ਲਾ ਲਓ ਜਾਂ ਕੋਈ ਹੋਰ ਬੱਚਾ ਲਾ ਲਓ, ਉਹਨਾਂ ਨੂੰ ਲੱਡੂ, ਬਰਫੀ ਜਾਂ ਮਠਿਆਈ ਲੈ ਕੇ ਉਹਨਾਂ ਨੂੰ ਵੰਡ ਦਈਦੀ ਆ।
ਠੀਕ ਹੈ ਜੀ।
ਯਾਨੀ ਦਸਵਾਂ ਦਸੌਂਧ ਕੱਢ ਦੇਣਾ ਚਾਹੀਦਾ।
ਬਹੁਤ ਵਧੀਆ ਉਪਰਾਲਾ ਜੀ।
ਹਾਂਜੀ।
ਤੇ ਬਾਕੀ ਇੱਕ ਜੇ ਆਮਦਨ ਪੱਖੋਂ ਗੱਲ ਕਰ ਲਈਏ ਇਹਨਾਂ ਦੀ?
ਆਮਦਨ ਪੱਖੋਂ ਦੇਖੋ ਜੀ, ਇਹ ਮਰਨ ਨਹੀਂ ਦਿੰਦੀਆਂ। ਕੋਈ ਤੰਗੀ ਨਹੀਂ ਆਉਣ ਦਿੰਦੀਆਂ। ਆਮਦਨ ਪੱਖੋਂ ਬੰਦਾ ਮਰਦਾ ਉਦੋਂ ਆ ਜਦੋਂ ਆਪਦੇ ਪੈਰ ਥੋੜ੍ਹੇ ਜਿਹੇ ਉਚਾਈ 'ਚ ਚੱਕਦਾ।
ਜੀ।
ਉਹ ਮੈਂ ਪਹਿਲਾਂ ਵੀ ਗੱਲ ਦੱਸ ਕੇ ਚੱਕਿਆ, ਰਾਜੂ ਤੇ ਗੱਲ ਘੁੰਮ ਕੇ ਫੇਰ ਆ ਗਈ ਆ, ਲੱਖ ਦੀ ਆ, 1.5 ਲੱਖ ਦੀ ਆ। ਜਦੋਂ ਇਹੋ ਜਿਹੇ ਬੰਦਾ ਸਟੈਪ ਚੱਕਦਾ ਨਾ, ਫਿਰ ਉਹ ਮਾਂਜਿਆ ਜਾਂਦਾ।
ਠੀਕ ਹੈ ਜੀ।
ਉਹ ਫਿਰ ਆਪਣਾ ਆਮਦਨ ਪੱਖੋਂ ਟਾਈਟ ਹੋ ਜਾਂਦਾ। ਹੁਣ ਜੋ 1.5 ਲੱਖ ਦੀ ਲਿਆਇਆ, ਫਿਰ 1.5 ਲੱਖ ਦੇਣਾ ਵੀ ਆ। ਹਾਂਜੀ, ਜਾਣੀ ਸਾਨੂੰ ਤਾਂ ਇਹੋ ਜਿਹੇ ਛੋਟੇ ਕੰਮਾਂ ਦੇ ਨਾਲ ਹੀ ਮਤਲਬ ਮਿਲ ਕੇ ਚੱਲਣਾ ਚਾਹੀਦਾ ਵੀ ਸੇਵਾ ਕਰੋ ਇਹਨਾਂ ਦੀ, ਹੱਦ ਤੋਂ ਹੱਦ 15, 20, 25 ਹਜ਼ਾਰ ਤੱਕ ਬੱਕਰੀ ਲੈ ਲਓ।
ਤੁਸੀਂ ਜਦੋਂ ਮਤਲਬ ਰੱਖੀਆਂ ਸੀਗੀਆਂ ਜਾਂ ਹੁਣ ਵੀ ਹੈਗੀਆਂ, ਨਵੀਂ ਲਿਆਉਂਦੇ ਹੋਵੋਗੇ, ਵੇਚਦੇ ਹੋਵੋਗੇ।
ਹਾਂਜੀ।
ਤੁਸੀਂ ਮੰਡੀ ਚੋਂ ਲਿਆਉਂਦੇ ਹੋ ਕਿ ਨਹੀਂ?
ਨਹੀਂ ਸਰ, ਮੈਂ ਮੰਡੀਆਂ ਨੂੰ ਬਿਲਕੁਲ ਲਾਈਕ ਨਹੀਂ ਕਰਦਾ, ਆਈ ਨੋ ਲਾਈਕ ਮੰਡੀ।
ਜੀ।
ਮੈਂ ਬਿਲਕੁਲ ਨਹੀਂ ਪਸੰਦ ਕਰਦਾ, ਉੱਥੇ ਸਭ ਦਸੌੜੇ ਵਾਲੇ ਨੇ।
ਜੀ।
ਤੁਹਾਨੂੰ ਕਿਸੇ ਨੇ ਨਹੀਂ ਬਖਸ਼ਣਾ ਉੱਥੇ, ਠੂੰਹਾ ਚਾਹੇ ਵੱਡਾ ਚਾਹੇ ਛੋਟਾ, ਡੰਗ ਹਰ ਇੱਕ ਨੇ ਓਨਾ ਹੀ ਮਾਰਨਾ, ਬਿਸ ਓਨੀ ਹੀ ਚੜ੍ਹਨੀ ਆ।
ਅੱਛਾ ਜੀ।
ਮੇਰਾ ਤਾਂ ਇਹ ਕੰਮ ਆ, ਇਹਨਾਂ ਨੂੰ ਚਾਰਨਾ।
ਜੀ।
ਜੋ ਦਿੰਦੀਆਂ ਨੇ ਇਹਨਾਂ ਤੋਂ ਪ੍ਰਾਪਤ ਕਰ ਲੈਣਾ, ਉਸ ਤੋਂ ਬਾਅਦ ਜੋ ਇਹ ਬੱਚੇ ਦਿੰਦੀਆਂ ਨੇ ਉਹ ਉਹਨਾਂ ਦੀਆਂ ਮੇਮਣੀਆਂ ਪਾਲ ਲੈਣੀਆਂ ਨੇ, ਪਾਲ ਕੇ ਉਹਨਾਂ ਤੋਂ ਹੀ ਬੱਕਰੀਆਂ ਬਣਾ ਲੈਣੀਆਂ ਨੇ। ਜੇ ਪ੍ਰਮਾਤਮਾ ਨੇ ਚਾਰ ਵੱਧ ਦੇ ਦਿੱਤੀਆਂ, ਵੇਚ ਵੀ ਦੇਣੀਆਂ ਨੇ।
ਜੀ।
ਮੈਂ ਬੱਕਰੀ ਬਾਹਰੋਂ ਨਹੀਂ ਖਰੀਦਦਾ।
ਅੱਛਾ ਜੀ, ਮੰਨ ਲਓ ਤੁਸੀਂ ਪਿੰਡ ਚੋਂ ਲਾਗੇ ਤਾਗੇ, ਜਿਵੇਂ ਮੰਨ ਲਓ ਆਪਣੇ ਲਿਹਾਜ਼ ਚ ਹੁੰਦਾ ਬੰਦਾ, ਉੱਥੋਂ ਜਾ ਕੇ ਖਰੀਦਦੇ ਹੋ?
ਹਾਂਜੀ। ਹਾਂ ਜੀ, ਹਾਂ, ਹਾਂ।
ਠੀਕ ਹੈ ਜੀ। ਤੇ ਮਤਲਬ ਜਦੋਂ ਤੁਸੀਂ ਸ਼ੁਰੂਆਤ 'ਚ ਰੱਖੀਆਂ ਸੀਗੀਆਂ, ਉਦੋਂ ਕੀ ਮੁੱਲ ਚੱਲਦਾ ਹੁੰਦਾ ਸੀ ਇਹਨਾਂ ਦਾ?
ਹਾਂਜੀ। ਉਦੋਂ ਬੱਕਰੀ ਦਾ ਮੁੱਲ ਸਰ ਚੱਲਦਾ ਸੀ 3000, 3500।
ਠੀਕ ਹੈ ਜੀ। ਵੱਡੀ ਬੱਕਰੀ ਜਿਵੇਂ ਆਹ ਖੜੀ ਹੈ?
ਵੱਡੀ ਬੱਕਰੀ, ਵਧੀਆ ਬੱਕਰੀ ਦਾ ਮੁੱਲ ਚੱਲਦਾ ਸੀ 3000, 3500।
ਜੀ।
ਜਾਣੀ ਜੇ ਕੋਈ ਹੱਦ ਅਗਲਾ ਕਹਿੰਦਾ 4000।
ਠੀਕ ਹੈ ਜੀ।
ਜਾਣੀ ਉਦੋਂ ਬੈਸਟ ਅਗਲਾ ਕਹਿੰਦਾ ਯਾਰ ਮੈਂ 6-7 ਦੀ ਵੇਚਤੀ, ਅਸੀਂ ਗੱਲਾਂ ਕਰਦੇ ਸੀ, ਉਹ ਫਲਾਣੇ ਨੇ, ਨੰਗਲ ਵਾਲੇ ਸੋਨੀ ਨੇ 7000 ਦੀ ਬੱਕਰੀ ਵੇਚਤੀ।
ਜੀ।
ਪਰ ਹੁਣ ਤਾਂ ਸਰ ਢਿੱਡ ਹੱਸਦਾ, ਥੱਲੇ ਦੁੱਧ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਨਾ ਉਹ ਥਣ ਦਿਖਾਉਂਦੀ ਹੁੰਦੀ ਆ। ਰਾਜੂ ਥਾਪੀਆਂ ਮਾਰੀ ਜਾਂਦਾ, 1.5 ਲੱਖ ਦੀ ਆ, ਬੋਲ ਕੀ ਲੈਣਾ?
ਅੱਛਾ ਜੀ।
ਬੰਨ੍ਹ ਕੇ ਕੜਾਹ ਤੋਰ ਦਿੰਦਾ, ਭਾਵੇਂ ਜਾਂਦੀ ਰੰਡੀ ਹੋ ਜੇ।
ਠੀਕ ਹੈ ਜੀ।
ਇਹ ਗੱਲਾਂ ਨੇ ਸਰ।
ਤੇ ਮੰਨ ਲਓ ਜੇ ਇਹ ਗੱਲਾਂ ਸੁਣ ਕੇ ਕਈ ਤੁਹਾਡਾ ਵਿਰੋਧ ਵੀ ਕਰ ਸਕਦੇ ਆ।
ਮੇਰਾ ਵਿਰੋਧ ਕਰਨਗੇ ਜੀ, ਦੇਖੋ ਗੁੱਸਾ ਉਹਨਾਂ ਨੂੰ ਲੱਗ ਸਕਦਾ।
ਹਾਂਜੀ।
ਪਰ ਜਦੋਂ ਬਹਿ ਕੇ ਸੋਚਣਗੇ ਨਾ, ਉਹ ਬਹਿ ਕੇ ਠੰਡੇ ਦਿਮਾਗ ਨਾਲ ਸੋਚਣਗੇ ਵੀ ਬਾਈ ਖਾਲਸੇ ਨੇ ਜਿਹੜੀਆਂ ਗੱਲਾਂ ਕਹੀਆਂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਸਟੇਟਮੈਂਟ ਕੀ ਆ, ਉਹਨਾਂ ਦਾ ਰਸ ਕੀ ਆ।
ਜੀ।
ਉਹ ਫਿਰ ਆਪਣੇ ਆਪ ਹੀ ਮੈਨੂੰ ਕਮੈਂਟ ਵੀ ਕਰ ਸਕਣਗੇ ਵੀ ਬਾਈ ਜੀ, ਤੁਸੀਂ ਜਿਹੜਾ ਸੁਝਾਅ ਦਿੱਤਾ ਬਹੁਤ ਵਧੀਆ ਦਿੱਤਾ। ਜਿਹੜਾ ਮੈਂ ਇਹ ਉਹਨਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਭਰਾਵੋ, ਜੇ ਆਹੀ ਕੁਛ ਹੁੰਦਾ ਰਿਹਾ ਨਾ, ਲੱਖ, 2 ਲੱਖ, 2.5, 3 ਲੱਖ ਵਾਲਾ ਕੰਮ, ਆਪਾਂ ਨੂੰ ਕਿਸੇ ਜ਼ਿਮੀਂਦਾਰ ਭਰਾ ਨੇ ਬੱਕਰੀ ਨਹੀਂ ਚਾਰਨ ਦੇਣੀ, ਖੱਤੇ 'ਚ ਨਹੀਂ ਵੜਨ ਦੇਣਾ, ਆਪਣੇ ਡੰਡੇ ਮਾਰ ਕੇ ਬਾਹਰ ਕੱਢ ਦਿਆ ਕਰਨਾ।
ਹਾਂਜੀ। ਮਤਲਬ ਇਹਦਾ ਥੋੜਾ ਤੁਸੀਂ ਸਾਨੂੰ ਕਾਰਨ ਵੀ ਸਮਝਾਓ ਵੀ ਇਹਦਾ ਕਾਰਨ ਕੀ ਆ ਵੀ।
ਇਹਦਾ ਕਾਰਨ ਇਹੀ ਆ ਜੀ, ਕਾਰਨ ਇਹੀ ਬਣਨਾ। ਦੇਖੋ, ਅਗਲਾ ਕਹਿੰਦਾ ਯਾਰ ਇਹ ਕਿੱਥੋਂ ਗਰੀਬ ਨੇ।
ਵੀ ਜੇ 2-2 ਲੱਖ ਦੀ ਤਾਂ ਬੱਕਰੀ ਇਹਨਾਂ ਕੋਲ ਹੈਗੀ।
2-2 ਲੱਖ ਦੀ ਇਹ ਬੱਕਰੀ ਲਈ ਫਿਰਦੇ ਆ, ਜੇ ਇਹਨਾਂ ਨੇ 5 ਲੱਖ ਬੱਕਰੀਆਂ ਵੇਚੀਆਂ, 10 ਲੱਖ ਦੀਆਂ ਹੋ ਗਈਆਂ। ਹੁਣ ਜ਼ਿਮੀਂਦਾਰ ਭਰਾ ਵਿਚਾਰਾ 60,000 ਨੂੰ ਚੁਗੋਤੇ ਤੇ ਲੈਂਦਾ। ਫਿਰ ਰਿਓ ਪਾਉਂਦਾ, ਬੂਟੀ ਪਾਉਂਦਾ, ਰੱਬ ਦੇ ਸਹਾਰੇ ਉਹਦੀ ਆ ਫਸਲ ਖੜ੍ਹੀ ਆ, ਜਿਵੇਂ ਅੱਜ ਬੱਦਲਵਾਈ ਆ। ਕਦੋਂ ਉਹਦੇ ਘਰ ਜਾਣੀ ਆ?
ਜੀ।
6 ਮਹੀਨੇ ਬਾਅਦ ਜਾਣੀ ਆ। ਉਹ ਫਿਰ ਇਹ ਗੱਲ ਸੋਚਦਾ ਵੀ ਯਾਰ ਅਸੀਂ ਤਾਂ ਸਾਲ ਸਮਾਹੀ ਵੱਟਦੇ ਆ, ਇਹ ਤਾਂ ਰੋਜ਼ ਦੇ ਵੱਟਣ ਵਾਲੇ ਨੇ। ਉਹ ਜਿਹੜੀ ਦਿਮਾਗੀ ਨੌਨਸੈਂਸ ਦੇ ਵਿੱਚ ਉਹਨਾਂ ਦੇ ਗੱਲ ਵੜਦੀ ਆ ਜੀ, ਉਹਦਾ ਅਸਰ ਉਲਟ ਹੋਣਾ। ਹੁਣ ਵੀ ਸਾਨੂੰ ਪੈਂਦੇ ਨੇ।
ਠੀਕ ਹੈ।
ਸਾਨੂੰ ਵਿੱਚ ਲੋਕ ਐਸੇ ਨੇ, ਅੱਗੇ ਕੋਈ ਕੁਰ ਕੁਰ ਨਹੀਂ ਸੀ ਕਰਦਾ, ਹੁਣ ਅਗਲਾ ਹਰ ਇੱਕ ਹੀ ਟੋਂ ਟੋਂ ਕਰਦਾ, ਇਹ ਗੋਹਾ ਕਰ ਗਈਆਂ ਜੀ, ਇਹ ਐਂ ਕਰ ਗਈਆਂ ਜੀ।
ਜੀ।
ਉਸ ਨੇ ਗੋਹਾ ਤਾਂ ਕਰਨਾ ਹੀ ਆ, ਪਰ ਇਹ ਹੁਣ ਕੰਮ ਉਦੋਂ ਤੋਂ ਹੀ ਲੱਗਿਆ ਜਦੋਂ ਆਹ ਮੰਡੀਆਂ ਦਾ ਵਪਾਰਕ ਧੰਦਾ ਚੱਲ ਪਿਆ ਜੀ।
ਜੀ।
ਇਹ ਵਪਾਰਕ ਧੰਦਾ ਮੈਂ ਇਹ ਨਹੀਂ ਕਹਿੰਦਾ ਵੀ ਚਲਾਓ, ਸਹੀ ਤਰੀਕੇ ਨਾਲ ਚੱਲੋ, ਮੁੱਲ ਜਾਇਜ਼ ਲਾਓ, ਵਾਜਬ ਲਾਓ, ਨਾ ਕਿ ਲੋਕਾਂ ਨੂੰ ਗਲਤ ਗਾਈਡੈਂਸ ਕਰਨ ਵਾਲੀ ਗੱਲ ਕਰੋ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਾਓ ਭਾਈ, ਚਾਹ ਪੀ ਲਓ।
ਰੰਗੀਆਂ ਮੁੜੇ ਸੀ?
ਹਾਂ।
ਫਿਰ ਰੰਗੀਆਂ ਤੋਂ ਫਿਰ ਆਪਾਂ ਮੁੜੇ।
ਫਿਰ ਇਹ ਟੁੱਟੀ ਸੜਕ ਤੇ ਪੈ ਗਏ ਸੀ।
ਲਹਾਰਾ ਖਣੀ ਕਿਹੜਾ ਪਿੰਡ ਸੀ?
ਲਹਿਰਾ, ਲਹਿਰਾ।
ਲਹਿਰਾ।
ਲਹਿਰੇ ਜਾ ਵੜੇ।
ਉਧਰ ਹੋਰ।
ਓਏ ਹੋਏ ਹੋਏ, ਯਾਰ ਫਿਰ ਤਾਂ ਤੁਹਾਡਾ ਤੇਲ ਹੀ ਬਹੁਤ ਮੱਚ ਗਿਆ।
ਉਧਰੋਂ ਫਿਰ ਅਸੀਂ ਆਏ, ਫਿਰ ਆਏ ਨੂੰ ਆਏ ਪੱਕੇ ਰੋਡ ਤੇ ਆ ਗਏ।
ਉਹ ਜਿੱਥੇ ਉਹ ਕਰੇਨਾਂ ਹੀ ਨਹੀਂ ਪਈ ਸੀ, ਕਰੇਨਾਂ ਹੀ ਪਈਆਂ ਨੇ, ਉਹ ਕੰਟੇਨਰ ਜਿਹੇ ਪਏ ਨੇ।
ਹਾਂ, ਉਧਰ ਜਾ ਵੜੇ ਬੰਦਰਗਾਹ।
ਉਹ ਉੱਥੇ ਉਧਰ।